ਸੋਲਾਂ ਤਰੀਕ ਦੇ ਵਿੱਚ ਜਿਹੜੀ ਅੱਜ ਤਿੰਨ ਹਜ਼ਾਰ ਪੈਂਹਠ ਰੁਪਈਏ ਆਪਣੀ ਬਾਸਮਤੀ ਅੱਜ ਲੱਗੀ ਆ। ਵੀ ਆਪਣੀ ਗਿਆਰਾਂ ਜੂਨ ਦੀ ਬਾਈ ਜੀ ਪੰਦਰਾਂ ਸੌ ਨੌ ਜਿਹੜੀ ਆਪਾਂ ਟਰਾਂਸਪਲਾਂਟ ਕੀਤੀ ਸੀ, ਤੋਂ ਪੰਜ ਚਾਰ ਦਿਨ ਪਹਿਲਾਂ ਚਖੇੜਾ ਆਉਣ ਦੇ ਕਾਰਨ ਜਿਹੜੀ ਆ ਬਾਸਮਤੀ ਸਾਡੇ ਹਜੇ ਦੂਜੇ ਆਂਢ ਗੁਆਂਢ ਦੀ ਵੱਢਣ ਵੱਲੋਂ ਖੜੀ ਆ, ਜਿਹੜੀ ਡਿੱਗ ਪਈ ਰਹੀ ਆ। ਜੇ ਚਖੇੜੇ ਨਾਲ ਨਾ ਡਿੱਗਦੀ, ਚਲੋ ਉਹ ਤਾਂ ਕੁਦਰਤੀ ਕਰੋਪੀ ਆ, ਉਹਨੂੰ ਆਪਾਂ ਨਹੀਂ ਕਹਿ ਸਕਦੇ, ਪਰ ਜਿਹੜਾ ਚਖੇੜੇ ਨਾਲ ਡਿੱਗਣ ਦੇ ਨਾਲ ਜਿਹੜਾ ਚਾਰ ਤੋਂ ਪੰਜ ਮਣ ਦਾ ਨੁਕਸਾਨ ਬਾਈ ਉਹ ਵੀ ਹੋਇਆ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਤੇ ਹੌਲੀ ਹੌਲੀ ਜਿਹੜਾ ਸਿਹਤ ਦੇ ਵਿੱਚ ਸੁਧਾਰ ਹੁੰਦਾ ਆਉਂਦਾ, ਤੇ ਕਈ ਭਰਾਵਾਂ ਦਾ ਮੈਸੇਜ ਸੀਗੇ, ਫੋਨ ਵੀ ਸੀਗੇ, ਬਾਈ ਝਾੜ ਬਾਰੇ ਨਹੀਂ ਦੱਸਿਆ, ਬਾਈ ਕਿੰਨੀ ਤਰੀਕ ਦੀ ਲਾਈ ਸੀ ਉਹ ਨਹੀਂ ਤੂੰ ਦੱਸਿਆ। ਅੱਜ ਸਾਰੀ ਤੁਹਾਨੂੰ ਬਾਈ ਜਾਣਕਾਰੀ ਦੇ ਦਿੰਨੇ ਆ। ਵੀ ਆਪਣੀ ਗਿਆਰਾਂ ਜੂਨ ਦੀ ਬਾਈ ਜੀ ਪੰਦਰਾਂ ਸੌ ਨੌ ਜਿਹੜੀ ਆਪਾਂ ਟਰਾਂਸਪਲਾਂਟ ਕੀਤੀ ਸੀ, ਤੇ ਤਕਰੀਬਨ ਗਿਆਰਾਂ ਜੂਨ ਤੋਂ ਬਾਅਦ ਜਿਹੜੀ ਇਹਨੂੰ ਰੇਹ ਆਪਾਂ ਦਿੱਤੀ ਆ, ਚਾਰ ਗੱਟੇ ਯੂਰੀਆ ਰੇਹ ਲੈ ਗਈ, ਜਿਹਦੇ 'ਚ ਦਸ ਕਿੱਲੋ ਜ਼ਿੰਕ ਤੇ ਦਸ ਕਿੱਲੋ ਪੋਟਾਸ਼ ਦਾਣੇਦਾਰ ਆਪਾਂ ਪਾਈ ਸੀ ਇਹਨੂੰ। ਤੇ ਉਦੋਂ ਬਾਅਦ ਬਾਈ ਜੀ ਆਪਾਂ ਇਹਨੂੰ ਪਦਾਨ ਨਹੀਂ ਪਾਈ, ਇੱਕੋ ਸਪਰੇਅ ਨੂੰ ਆਪਾਂ ਲਾਈ ਸੀ। ਤੁਹਾਨੂੰ ਉਹ ਸਪਰੇਅ ਬਾਰੇ ਵੀ ਦੱਸਿਆ ਸੀ ਵੀ ਕਿਹੜੀ ਸਪਰੇਅ ਆ ਜਿਹੜੀ ਕੋਰਾਜਨ ਤੇ ਲੈਮਡਾ ਨਾਲ ਐਮੀ ਸਟਾਰ ਤੇ ਚੈਸ, ਇੱਕੋ ਸਪਰੇਅ ਤੇ ਆਪਣੀ ਜਿਹੜੀ ਇਹ ਬਾਸਮਤੀ ਪੱਕੀ ਸੀ। ਤਾਂ ਉਦੋਂ ਬਾਅਦ ਬਾਈ ਜੀ ਅੱਜ ਜਿਹੜਾ ਟਾਈਮ ਹੈਗਾ ਵੀ ਆਪਾਂ ਜਿਹੜੀ ਬਾਰਾਂ ਤਰੀਕ ਦੀ ਇਹਦੀ ਵਢਾਈ ਸ਼ੁਰੂ ਕੀਤੀ ਸੀ, ਉਦੋਂ ਪੰਜ ਚਾਰ ਦਿਨ ਪਹਿਲਾਂ ਚਖੇੜਾ ਆਉਣ ਦੇ ਕਾਰਨ ਜਿਹੜੀ ਆ ਬਾਸਮਤੀ ਸਾਡੇ ਹਜੇ ਦੂਜੇ ਆਂਢ ਗੁਆਂਢ ਦੀ ਵੱਢਣ ਵੱਲੋਂ ਖੜੀ ਆ, ਜਿਹੜੀ ਡਿੱਗ ਪਈ। ਇੱਧਰ ਮਸ਼ੀਨ ਆਪਣੇ ਦੂਜੇ ਪਾਸੇ ਜੇ ਚੱਲੀ ਜਾਂਦੀ ਆ, ਤੇ ਕੁਛ ਆਪਣੇ ਜਿਹੜੇ ਮਗਰ ਗੱਠਾਂ ਵਾਲੇ ਭਰਾ ਵੀ ਅਗਲਾ ਪ੍ਰੋਸੈਸ ਸਾਡਾ ਗੋਭੀ ਦਾ, ਗੱਠਾਂ ਸਾਡੀਆਂ ਵੱਜੀ ਜਾਂਦੀਆਂ ਨਾਲ ਦੀ ਨਾਲ। ਕੱਲ੍ਹ ਤਾਈਂ ਜਿਹੜਾ ਵਾਹਣ ਵਿਹਲਾ ਹੋ ਜਾਊਗਾ, ਆਪਾਂ ਇਹ ਅਗਲਾ ਪ੍ਰੋਸੈਸ ਜਿਹੜਾ ਗੋਭੀ ਦਾ ਸ਼ੁਰੂ ਕਰਨਾ। ਜਿਹੜਾ ਝਾੜ ਬਾਰੇ ਤੁਹਾਨੂੰ ਮੈਂ ਦੱਸ ਦਿਆਂ ਵੀ ਝਾੜ ਜਿਹੜਾ ਅਠਵੰਜਾ ਤੋਂ ਸੱਠ ਮਣ ਦੀ ਐਵਰੇਜ ਆਪਣੀ ਨਿਕਲ ਰਹੀ ਆ, ਜੇ ਚਖੇੜੇ ਨਾਲ ਨਾ ਡਿੱਗਦੀ, ਚਲੋ ਉਹ ਤਾਂ ਕੁਦਰਤੀ ਕਰੋਪੀ ਆ, ਉਹਨੂੰ ਆਪਾਂ ਨਹੀਂ ਕਹਿ ਸਕਦੇ, ਪਰ ਜਿਹੜਾ ਚਖੇੜੇ ਨਾਲ ਡਿੱਗਣ ਦੇ ਨਾਲ ਜਿਹੜਾ ਚਾਰ ਤੋਂ ਪੰਜ ਮਣ ਦਾ ਨੁਕਸਾਨ ਬਾਈ ਉਹ ਵੀ ਹੋਇਆ, ਜਿਹੜੀ ਥੱਲੇ ਮਸ਼ੀਨ ਤੋਂ ਚੱਕੀ ਨਹੀਂ ਗਈ ਜਾਂ ਭੁਰ ਗਈ। ਫੇਰ ਵੀ ਚਲੋ ਠੀਕ ਆ, ਸੱਠ ਮਣ ਦੀ ਐਵਰੇਜ ਆਈ ਜਾਂਦੀ ਆ। ਵਿੱਚ ਜਿਹੜੀ ਅੱਜ ਤਿੰਨ ਹਜ਼ਾਰ ਪੈਂਹਠ ਰੁਪਈਏ ਆਪਣੀ ਬਾਸਮਤੀ ਅੱਜ ਲੱਗੀ ਆ, ਜਿਹੜੇ ਮਗਰਲੇ ਵਾਹਣਾਂ ਦੀ ਜਾ ਰਹੀ ਆ। ਤੇ ਤਕਰੀਬਨ ਕੁਛ ਵਾਹਣ ਆਪਣਾ ਅਠਾਰਾਂ ਕੁ ਕਿੱਲਿਆਂ ਦੀ ਜਿਹੜੀ ਬਾਸਮਤੀ ਜਾ ਚੁੱਕੀ ਆ, ਜਿਹੜੀ ਹਜੇ ਕੁਛ ਵਾਹਣ ਆਪਣਾ ਖੜਾ ਅਠਾਰਾਂ ਉੱਨੀ ਕਿੱਲੇ, ਜਿਹੜੀ ਉਹ ਹਜੇ ਆਪਾਂ ਪੰਜ ਚਾਰ ਦਿਨ ਰੁਕ ਕੇ ਵੱਢਣੀ ਆ। ਇਹ ਉਨੇ ਟਾਈਮ ਦੇ ਵਿੱਚ ਜਿਹੜਾ ਇੱਧਰਲੇ ਪਾਸੇ ਆਪਾਂ ਵਾਹਣ ਦੀ ਤਿਆਰੀ ਕਰਾਂਗੇ, ਉਹ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਇਸ ਤਰ੍ਹਾਂ ਬਾਈ ਜੀ ਸਾਡਾ ਪ੍ਰੋਸੈਸ ਜਿਹੜਾ ਚੱਲ ਰਿਹਾ। ਸਾਰੇ ਭਰਾ ਮੈਸੇਜ ਵੀ ਕਰ ਰਹੇ ਆ ਬਈ ਗੋਭੀ ਦੀ ਪਨੀਰੀ ਤਿਆਰ ਹੋ ਗਈ ਜਾਂ ਕਿਵੇਂ ਜਾਂ ਕੀ ਕਰੋਗੇ। ਉਹ ਬਾਈ ਜੀ ਸਾਡਾ ਪ੍ਰੋਸੈਸ ਆ ਜਿਹੜਾ ਪਨੀਰੀ ਪਨੂਰੀ ਵਾਲਾ, ਅਸੀਂ ਪਨੀਰੀ ਸੇਲ ਨਹੀਂ ਕਰਦੇ। ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਦੇ ਜੋਗੀ ਪਨੀਰੀ ਹੁੰਦੀ ਆ, ਆਪਦੇ ਜੋਗੀ ਬੀਜੀ ਦੀ ਆ ਤੇ ਗਾਂਹ ਟਰਾਂਸਪਲਾਂਟ ਕਰੀ ਦੀ ਆ। ਸਿਰਫ ਜਾਣਕਾਰੀ ਆਪਾਂ ਸਾਂਝੀ ਭਰਾਵਾਂ ਨਾਲ ਕਰੀਦੀ ਆ ਵੀ ਐਂ ਐਂ ਕਰੀਦਾ ਭਰਾਵੋ, ਤੇ ਐਂ ਐਂ ਅਸੀਂ ਆਪਦਾ ਜਿਹੜਾ ਹੈਗਾ ਤੀਜੀ ਫਸਲ ਲੈਂਦੇ ਆ। ਹੋਰ ਭਰਾ ਵੀ ਲੈ ਸਕਦੇ ਆ ਤੀਜੀ ਫਸਲ, ਆਲੂਆਂ ਦੀ ਲੈ ਸਕਦੇ ਆ, ਮਟਰਾਂ ਦੀ ਲੈ ਸਕਦੇ, ਗਾਜਰ ਬੀਜ ਸਕਦੇ ਆ, ਬਹੁਤ ਸਬਜ਼ੀਆਂ ਜਿਹੜੀਆਂ ਅਗੇਤੀਆਂ ਲਾ ਕੇ ਤੁਸੀਂ ਤੀਜੀ ਫਸਲ ਲੈ ਸਕਦੇ ਹੋ। ਇਸ ਤਰ੍ਹਾਂ ਬਾਈ ਜੀ ਜਿਹੜਾ ਹੈਗਾ ਗੱਠਾਂ ਦਾ ਕੰਮ ਜਾਰੀ ਆ ਸਾਡਾ, ਟਰਾਲੇ ਆਉਣ ਵਾਲੇ ਆ, ਲੋਡਿੰਗ ਹੋ ਜਾਊਗੀ, ਫਿਰ ਆਪਾਂ ਜਿਹੜਾ ਵਾਹਣ ਦੀ ਤਿਆਰੀ ਵੀ ਕਰਾਂਗੇ। ਕੱਲ੍ਹ ਨੂੰ ਤੁਹਾਨੂੰ ਜਿਹੜੀਆਂ ਹੈਗੀਆਂ ਵੀਡੀਓ ਉਹ ਪਾਵਾਂਗੇ, ਦਿਖਾਵਾਂਗੇ ਵਾਹਣ ਦੀ ਤਿਆਰੀ ਹੁੰਦੀ। ਤੇ ਬਣੇ ਰਹੋ ਜੇ ਸਾਡੇ ਪੇਜ ਨਾਲ ਤੁਸੀਂ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਮੇਰੀ ਸਿਹਤ ਦੇ ਵਿੱਚ ਸੁਧਾਰ ਆ, ਪਰ ਮੈਨੂੰ ਡਾਕਟਰ ਨੇ ਕਿਹਾ ਵੀ ਥੋੜ੍ਹਾ ਜਿਹਾ ਤੋਰਾ ਫੇਰਾ ਆਪਦਾ ਰੱਖੀ, ਕੰਮ ਨਹੀਂ ਕਰਨਾ ਆਪਾਂ, ਕੰਮ ਕੋਈ ਵੀ ਨਹੀਂ ਕਰਨਾਗਾ। ਸਾਰੇ ਭਰਾ ਵੀ ਇਹ ਗੱਲ ਮੈਨੂੰ ਮੈਸੇਜਾਂ 'ਚ ਵੀ ਕਹਿ ਰਹੇ ਆ ਵੀ ਤੂੰ ਬਾਈ ਆਪਦੀ ਰੈਸਟ ਰੱਖ। ਮੇਰੀ ਬਾਈ ਜੀ ਰੈਸਟ ਆ, ਬੈਂਚ ਮੇਰਾ ਵੀ ਇੱਥੇ ਫਿੱਟ ਆ। ਆਪਾਂ ਇੱਥੇ ਬਾਈ ਜੀ ਆਪਦਾ ਦੇਖਾਂਗੇ ਕੰਮ ਚੱਲਦਾ, ਦੱਸਾਂਗੇ ਵੀ ਭਾਈ ਐਂ ਐਂ ਕਰ ਲਓ, ਜਾਂ ਜਿਹੜਾ ਕੋਈ ਥੱਲੇ ਮੰਜਣ ਪਾਉਣਾ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਬਣੇ ਰਹੋ ਜੇ ਪੇਜ ਨਾਲ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।